ਸ਼੍ਰੀ fatehgarhsahib ਤੋਂ ਇੱਕ ਵੱਡੀ ਖਬਰ ਆ ਰਹੀ ਹੈ, ਜਿੱਥੇ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਨਵੇਂ ਵਿਆਹੇ ਜੋੜੇ ਦੇ ਨਾਲ ਇਹ ਹਾਦਸਾ ਵਾਪਰਿਆ। ਸੜਕੀ ਹਾਦਸੇ ਦੇ ਵਿੱਚ ਲਾੜੇ ਦੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਲੜਕੀ ਜਿਹੜੀ ਹੈ ਉਹ ਵੀ ਹਾਦਸੇ ਦੀ ਸ਼ਿਕਾਰ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਫਿਲਹਾਲ ਸ਼੍ਰੀ fatehgarhsahib ਵਿਖੇ ਇੱਕ ਰੂਹ ਕੰਬਾਊ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਨਵੇਂ ਵਿਆਹੇ ਜੋੜੇ ਦੀ ਕਿਵੇਂ ਕਾਰ ਹਾਦਸੇ ਦੇ ਦੌਰਾਨ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ। ਹਾਲਾਂਕਿ ਤਾਜ਼ਾ ਅਪਡੇਟ ਇਹ ਹੈ ਕਿ ਲਾੜੇ ਦੀ ਇਹਦੇ ਵਿੱਚ ਮੌਤ ਹੋ ਚੁੱਕੀ ਹੈ, ਜਦਕਿ ਜਿਹੜਾ ਲਾੜਾ ਹੈ ਉਹ ਜੇਰੇ ਇਲਾਜ ਹੈ। ਤੇ ਐਤਵਾਰ ਨੂੰ ਹੀ ਇਹਨਾਂ ਦਾ ਵਿਆਹ ਹੋਇਆ ਸੀ, ਯਾਨੀ ਕਿ 3 ਦਿਨ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ। ਤੇ ਹੁਣ ਫਿਲਹਾਲ ਦੇਖ ਸਕਦੇ ਹੋ ਕਿਵੇਂ ਇਹ ਦੁਨੀਆ ਤੋਂ ਰੁਖਸਤ ਕਰ ਚੁੱਕੇ ਨੇ। ਤੇ ਥਾਣਾ ਬੜਾਲੀ ਵਾਲਾ ਤੋਂ ਇਹ ਖਬਰ ਤੁਸੀਂ ਦੇਖ ਰਹੇ ਹੋ। fatehgarhsahib ਵਿਖੇ ਇੱਕ ਰੂਹ ਕੰਬਾਊ ਹਾਦਸਾ ਵਾਪਰਿਆ, ਜਿੱਥੇ ਨਵੇਂ ਵਿਆਹੇ ਜੋੜੇ ਦੀ ਕਾਰ ਹਾਦਸੇ ਦੌਰਾਨ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਨਵੀਂ ਦੁਲਹਨ ਦੀ ਮੌਤ ਹੋ ਚੁੱਕੀ ਹੈ ਤੇ ਦੁਲਹਾ ਜਿਹੜਾ ਹੈ ਉਹ ਵੀ ਕਾਫੀ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਜੇਰੇ ਇਲਾਜ ਹੈ।
ਕੱਲ੍ਹ ਇੱਕ ਰਾਤ ਮਾਨੂਪੁਰ ਬਲਾੜਾ ਰੋਡ ਤੇ ਇੱਕ ਐਕਸੀਡੈਂਟ ਹੋਇਆ। ਸਾਨੂੰ ਅੱਜ ਹਸਪੀਟਲ ਤੋਂ ਇੰਟੀਮੇਸ਼ਨ ਆਈ ਹੈ। ਇਹਦੇ 'ਚ ਇਹ accident Gurmukh Singh son of Sikandar Singh, ਇਹਦੀ ਏਜ ਹੈਗੀ 21 ਸਾਲ ਤੇ ਇਹਦੀ ਵਾਈਫ ਸੀ ਅਮਨਦੀਪ ਕੌਰ ਵਾਈਫ ਆਫ ਗੁਰਮੁਖ ਸਿੰਘ, ਦੋਵਾਂ ਦੀ ਉਮਰ 21 ਸਾਲ ਸੀ। ਲੜਕੀ ਦੇ ਦਾ ਇਹਨਾਂ ਦਾ ਵਿਆਹ ਇਸੇ ਸੰਡੇ ਨੂੰ ਹੀ ਹੋਇਆ ਹੈ।
ਹਾਦਸਾ ਕਿੱਦਾਂ ਵਾਪਰਿਆ?
ਇਹ ਹਾਦਸਾ ਹਜੇ ਤੱਕ ਜੋ ਮੈਂ ਬਿਆਨ ਲਿਖਾਇਆ, ਮੈਂ ਲੜਕੇ ਦਾ ਜੋ ਬਿਆਨ ਆਊਗਾ ਉਸ ਹਿਸਾਬ ਨਾਲ ਪਤਾ ਲੱਗੂਗਾ ਵੀ ਕਿਵੇਂ ਹਾਦਸਾ ਹੋਇਆ।
ਸਰ, ਕਿੱਧਰੋਂ ਆ ਰਹੇ ਸੀ?
ਇਹ ਮਾਨੂਪੁਰ ਸਾਈਡ ਤੋਂ ਬਲਾੜੇ ਨੂੰ ਆ ਰਹੇ ਸੀ। ਇਹ ਕੱਲ੍ਹ ਕੋਈ 9 ਵਜੇ ਦਾ ਸਮਾਂ ਹੈ। ਸਾਨੂੰ ਜੋ ਇੰਟੀਮੇਸ਼ਨ ਆਈ ਹੈ, ਜੋ ਲੜਕੀ ਹੈ ਅਮਨਦੀਪ ਕੌਰ, ਇਹਦੀ ਮੌਤ ਹੋ ਗਈ। ਲੜਕਾ ਜੇਰੇ ਇਲਾਜ ਹੈ ਚੰਡੀਗੜ੍ਹ ਸੈਕਟਰ 32। ਉਹਦੀ ਜੋ ਵੀ ਸਟੇਟਮੈਂਟ ਹੋਊਗੀ ਲੈ ਕੇ ਬਣਦੀ ਕਾਰਵਾਈ।